ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ mji Raju. ਅੱਜ ਤੁਹਾਡੇ ਨਾਲ ਆਇਆ ਨਵੇਂ ਵਲੌਗ ਨਾਲ। ਅੱਜ ਤੁਹਾਨੂੰ ਦੁਰਗਾ ਮਾਤਾ ਮੰਦਰ। ਦੇਖੋ ਜੀ, ਅਸੀਂ ਕਵਾੜ ਪਹੁੰਚ ਚੁੱਕੇ ਹਾਂ। ਹੁਣ ਤੁਹਾਨੂੰ ਥੋੜ੍ਹੀ ਦੇਰ ਤੱਕ ਹੀ ਮਾਤਾ ਦੁਰਗਾ ਮੰਦਰ ਦੇ ਕੋਲ ਆਪਾਂ ਪਹੁੰਚ ਜਾਣਾ, ਫਿਰ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਬਹੁਤ ਵਧੀਆ ਮੰਦਰ ਹੈ ਜੀ। ਆਹ ਦੇਖੋ ਜੀ ਚੜ੍ਹਾਈ। ਮੋਟਰਸਾਈਕਲ ਸਾਡਾ ਮੰਨਦਾ ਨਹੀਂ, ਦੇਖੋ ਜੀ ਚੜ੍ਹ ਗਿਆ ਜੀ। ਸੰਦੀਪ ਡਰਾਈਵਰ ਚਲਾਣਦੇ ਆ ਜੀ ਕਹਿੰਦੇ। ਅੱਗੇ ਦੇਖੋ ਜੀ, ਐਨ ਰਸਤਾ ਵਧੀਆ ਬਣਾਇਆ ਜੀ ਖਤਰਨਾਕ। ਸੰਦੀਪ ਭਾਈ ਬੋਲ ਲਓ ਬੋਲ। ਤੁਹਾਡੀ ਨੂੰ ਡਾਊਨ ਕੱਢ ਕੇ। ਬਹੁਤ ਖਤਰਨਾਕ ਰਸਤਾ ਜੀ, ਦੇਖੋ ਚੜ੍ਹਾਈਆਂ।
ਕੋਈ ਇੱਥੇ ਛੋਲੇ ਕੁਲਚਾ ਚੱਲਣ
ਆਹ ਦੇਖੋ ਲੋਕੇਸ਼ਨ ਦੇਖੋ ਜੀ, ਬਹੁਤ ਵਧੀਆ ਲੋਕੇਸ਼ਨ ਜੀ। ਦੇਖੋ ਸਾਹਮਣੇ ਸੂਰਜ ਢਲਦਾ ਹੋਇਆ।
ਮੌਜੂ ਪਹਾੜੀਆਂ ਕਿੱਦਾਂ ਖਿਸਕੀਆਂ ਇੱਥੇ।
ਵਾਹ। ਖਿਸਕੀਆਂ ਇਹ ਪਹਾੜੀਆਂ?
ਹਾਂ ਨਾ।
ਦੇਖੋ ਜੀ, ਇੱਧਰ ਆ ਬਰਸਾਤਾਂ ਬਰਸੂਤਾਂ ਕਰਨ ਇੱਧਰ ਵੀ ਪਹਾੜੀਆਂ ਕਹਿੰਦੇ ਖਿਸਕੀਆਂ। ਲੈਂਡ ਸਲਾਈਡਿੰਗ ਹੋਈ ਆ, ਲੈਂਡ ਸਲਾਈਡਿੰਗ ਹੋਈ।
ਹਾਂ, ਥੱਲੇ ਮਾਰੇ।
ਉਹ ਦੇਖੋ ਭਾਈ, ਉਹ ਨਜ਼ਾਰਾ ਆਉਂਦਾ ਭਾਈ ਦੇਖ ਕੇ ਵਿਊ।
ਪੰਜਾਬ ਦੇ ਪਿੰਡਾਂ ਦੇ ਵਿਊ ਹੈ।
ਇਹ ਪੰਜਾਬ ਦਾ ਪਿੰਡ ਹੈ ਜੀ, ਹੁਸ਼ਿਆਰਪੁਰ ਦਾ ਪਿੰਡ।
ਮਾਰੇ ਕਿਤੇ ਪਹਿਲੇ ਗੇਅਰ ਤੇ ਚੜ੍ਹਦਾ ਮੈਂ ਜੀ ਬਸ।
ਪਤਾ ਨਹੀਂ ਜੀ। ਜ਼ਰੂਰੀ ਸੂਚਨਾ, यहाँ दुर्गा माता मंदिर का पवित्र स्थान है, सैर सपाटे के लिए नहीं। जहाँ किसी भी प्रकार का नशा करना सख्त मना है। पहाड़ी पर चढ़कर सेल्फी लेना मना है। बाहर से आए, वहाँ ਦੇਖੋ ਜੀ, ਇੱਧਰ ਵੀ ਲਿਖਿਆ ਜੀ, ਕਹਿੰਦੇ जंगली जानवर से बच के।
ਆਹ ਦੇਖੋ ਜੀ, ਨੀਲ ਗਾਂ ਖੜੀ।
900 ਮੀਟਰ ਰਹਿ ਗਿਆ।
ਨਹੀਂ ਨਹੀਂ, ਨੀਲ ਗਾਂ ਹੋਣੀ, ਇਹ ਤਾਂ ਦੂਈ ਗਾਂ ਹੀ ਆ ਸਾਡੀ ਵਾਲੀ।
ਆਹ।
ਆਹ ਦੇਖੋ।
ਨੀਲ ਗਾਵਾਂ।
ਉਹ ਦੇਖੋ, ਭੈਂਸਾ ਖੜਾ ਜੀ। ਦੇਖੋ ਜੀ, ਸਾਹਮਣੇ ਮਾਤਾ ਰਾਣੀ ਦਾ ਮੰਦਿਰ ਤੁਹਾਨੂੰ ਦਿਖਾਈ ਦੇ ਰਿਹਾ ਜੀ। ਬਿਲਕੁਲ ਆਪਾਂ ਲਾਗੇ ਆ ਗਏ ਮਾਤਾ ਦੇਵੀ ਦੇ ਮੰਦਿਰ ਦੇ ਕੋਲ। ਆਹ ਦੇਖੋ ਜੀ, ਸਾਹਮਣੇ ਤੁਹਾਨੂੰ ਮਾਤਾ ਦੇਵੀ ਦਾ ਮੰਦਿਰ ਦਿਖਾਈ ਦੇ ਰਿਹਾ ਜੀ। ਬਿਲਕੁਲ ਲਾਗੇ ਆ ਚੁੱਕੇ ਆ ਜੀ। ਹਾਂ, ਦੇਖੋ ਜੀ, ਮਾਤਾ ਰਾਣੀ ਦੇ ਮੰਦਿਰ ਆਪਾਂ ਪਹੁੰਚ ਚੁੱਕੇ ਹਾਂ। मंदिर पहुंचने पर हार्दिक स्वागत है।
ਹੁੰਦਾ ਹੀ ਹੋਣਾ ਰਾਤ ਨੂੰ।
ਉਹ ਤਾਂ ਆਂਦੇ ਜਨਾਨੀ ਜਨਾਨੀਆਂ।
ਅੱਛਾ।
ਆਹ ਦੇਖੋ ਜੀ, ਸਾਹਮਣੇ ਵਿਊ ਦੇਖੋ ਕਿੰਨਾ ਵਧੀਆ ਦਿਖਣ ਡਿਆ ਮਾਤਾ ਰਾਣੀ ਦੇ ਮੰਦਿਰ ਦੇ ਕੋਲ। ਤੇ ਆ ਦੂਜੀ ਸਾਈਡ ਆ ਸਾਹਮਣੇ ਦੇਖੋ ਮਾਤਾ ਰਾਣੀ ਦਾ ਮੰਦਿਰ ਹੈ ਜੀ। ਨੇਚਰ ਦਾ ਇੱਥੇ ਪੂਰਾ ਮਤਲਬ ਪਤਾ ਲੱਗਦਾ, ਐਨ ਹਰਿਆਲੀ ਹੈ ਸਾਰੇ ਪਾਸੇ, ਦੂਰ ਦੂਰ ਤੱਕ ਦੇਖੋ ਹਰਿਆਲੀ ਨਜ਼ਰ ਆਣ ਡਈ ਹੈ ਸਾਰੇ ਪਾਸੇ।
ਅਗਲੇ ਮੰਗਲਵਾਰ ਆ ਪ੍ਰੋਗਰਾਮ।
ਆਹ ਦੇਖੋ ਜੀ, ਦੁਰਗਾ ਮਾਤਾ ਮੰਦਿਰ ਦੇਖੋ ਸਾਹਮਣੇ, ਝੂਲੇ ਵੀ ਲੱਗੇ ਪਏ ਆ ਜੀ ਝੂਟਣ ਲਈ। ਸੰਦੀਪ ਭਾਜੀ ਜਾਣਦੇ ਆ ਜੀ ਝੂਲੇ ਝੂਟਣ।
ਲੋ ਭਾਜੀ, ਝੂਲਾ ਲਓ। ਆਹ ਦੇਖੋ ਭਾਈ, ਝੂਲੇ ਦਾ ਪੂਰਾ ਇੰਜੋਏ ਕਰਦੇ ਹੋਏ।
ਛੋਟਾ ਝੂਟੀ।
ਆ ਵੱਡਾ ਝੂਲਾ ਆ, ਛੋਟੇ ਵੀ ਆ ਦੋ ਲੱਗੇ ਜੀ।
ਭਾਜੀ, ਬਹੁਤ ਸਵਾਦ ਆਂਦਾ, ਬਹੁਤ ਮਜ਼ਾ ਇੱਥੇ ਝੂਲੇ ਝੁੱਟਣ 'ਚ, ਹਵਾ ਫਰੈਸ਼ ਆ।
ਇਹ ਗਾਣੇ ਜਿਹੜਾ ਬੰਦੇ ਇੰਨੀ ਦੂਰੋਂ ਆਏ। ਆਹ ਦੇਖੋ ਜੀ, ਇੱਥੇ ਸਾਰਾ ਲੰਗਰ ਹਾਲ ਆ ਅੱਗੇ ਥੱਲੇ ਨੂੰ ਜਾ ਕੇ ਇੱਥੋਂ, ਠੀਕ ਆ। ਤੇ ਇੱਥੇ ਸਾਰਾ ਲੰਗਰ ਹਾਲ ਆ, ਵਧੀਆ ਪੀਣ ਲਈ ਪਾਣੀ ਵੀ ਵਧੀਆ ਐਨ ਫਰੈਸ਼, ਠੀਕ ਆ। ਆਰਓ ਲਗਾਇਆ ਗਿਆ ਵਧੀਆ ਤਰੀਕੇ ਨਾਲ। ਦੇਖੋ ਸਾਹਮਣੇ ਲੋਕੇਸ਼ਨ ਚੈੱਕ ਕਰੋ ਤੁਸੀਂ, ਵਿਊ ਦੇਖੋ, ਐਨ ਵਧੀਆ ਦਿਸਣ ਡਿਆ ਜੀ। ਆਹ ਦੇਖੋ ਜੀ, ਭਗਤਾਂ ਨੂੰ ਬੈਠਣ ਨੂੰ ਦੇਖੋ ਕੁਰਸੀਆਂ ਵੀ ਲਗਾਈਆਂ ਗਈਆਂ। ਯਾਤਰੀ ਸਫ਼ਰ ਕਰਕੇ ਆਉਂਦੇ, ਇੱਥੇ ਬੈਠ ਸਕਦੇ ਆ, ਆਰਾਮ ਕਰ ਸਕਦੇ ਆ, ਠੀਕ ਆ। ਉੱਤੇ ਮੰਦਰ ਆ, ਨੀਚੇ ਨੀਚਲਾ ਪੋਰਸ਼ਨ ਆ, ਠੀਕ ਆ। ਤੇ ਉੱਤੇ ਆ ਕੇ ਜਿਹੜਾ ਉੱਪਰ ਜਾ ਕੇ ਸਭ ਨਾਲੋਂ ਸਿਖਰ ਤੇ ਮੰਦਰ ਆ ਜੀ। ਨੀਚੇ ਆ ਜਿਹੜੀ ਆ ਲੰਗਰ ਹਾਲ ਆ ਜੀ ਇਹ ਸਾਰਾ ਹੀ, ਠੀਕ ਆ। ਉੱਪਰ ਚ ਵੀ ਪੈਣ ਦਾ, ਥੱਲੇ ਚ ਵੀ ਸਾਹਮਣੇ ਦੀਦਾ।